ਬੇਬੇ, ਮੇਰਾ ਨਾ ਜੀ ਜਿਹਾ ਨਹੀਂ ਲੱਗ ਰਿਹਾ ਤੇ ਮੈਂ ਸੋਚ ਰਹੀ ਸੀ ਮੈਂ 2 ਦਿਨ ਪੇਕੇ ਨਾ ਲਾ ਆਵਾਂ।
ਲੈ, ਤੂੰ ਕਿਉਂ ਜਾਣਾ ਹੈ? ਤੂੰ ਰਹਿ। ਮੈਂ ਸੋਚਦੀ ਸੀ ਮੈਂ ਹੋ ਆਵਾਂ।
ਤੁਹਾਨੂੰ ਵੀ ਸੋਚਣ ਦੀ ਲੋੜ ਆ? ਤੁਸੀਂ ਤਾਂ ਆਪਣੀ ਮਰਜ਼ੀ ਕਰੋ, ਜਾਓ।
ਨਹੀਂ ਕਿਰਨਾ, ਮੈਂ ਹੁਣੇ ਹੁਣੇ ਹੀ ਸੋਚਿਆ ਸੀ।
ਨਹੀਂ, ਵਧੀਆ ਸੋਚਿਆ, ਜਾਓ।
ਨਹੀਂ, ਮੈਂ ਜਾਣਾ ਤਾਂ ਹੈ ਹੀ, ਪਰ ਤੂੰ ਨਾ ਨਾ ਕਹਿ।
ਚੰਗਾ, ਨਹੀਂ ਕਹਿੰਦੀ, ਜਾਓ।
ਨਹੀਂ, ਕਹਿ ਤਾਂ ਤੂੰ ਫਿਰ। ਬੇਬੇ, ਇਹ ਸਮਝ ਹੀ ਨਹੀਂ ਰਹੀ।
ਪੁੱਤ, ਇਹ ਤਾਂ ਸਮਝ ਗਈ, ਤੂੰ ਨਹੀਂ ਸਮਝੀ। ਜਾ, ਵਗ ਜਾ।
ਹਾਂ ਵੀ, ਕਿੱਧਰ ਜਾਣ ਦੀਆਂ ਤਿਆਰੀਆਂ ਹੋ ਰਹੀਆਂ?
ਭੈਣ ਹੁਣੀ ਕਹਿ ਰਹੇ ਪੇਕੇ ਜਾਣਾ।
ਹੈਂ? ਪੇਕੇ ਜਾਣਾ?
ਕੁਛ ਨਹੀਂ, ਉਹ ਤਾਂ ਮੈਂ ਆਈਂ ਕਹਿੰਦੀ ਸੀ ਕਿ 4 ਵਜੇ ਦੀ ਬੱਸ ਤੋਂ ਪੇਕੇ ਵਗ ਜੂੰਗੀ।
ਬੱਲੇ, ਲੈ, ਮਿੰਟ ਤੇ 15 ਹੀ ਰਹਿ ਗਏ 4 ਵੱਜਣ ਚ। ਤੂੰ ਐਂ ਕਰ, ਦਬਾ ਦਬ ਕੱਪੜੇ ਬੰਨ੍ਹ, ਮੈਂ ਤੈਨੂੰ ਮੋਟਰਸਾਈਕਲ ਤੇ ਅੱਡੇ ਛੱਡ ਕੇ ਆਉਣਾ।
ਨਹੀਂ, ਅਜੇ ਤਾਂ ਮੈਂ ਰੋਟੀ ਵੀ ਨਹੀਂ ਖਾਧੀ।
ਓ ਯਾਰ, ਰੋਟੀ ਉੱਥੇ ਜਾ ਕੇ ਖਾ ਲਈਂ, 2 ਘੰਟਿਆਂ ਦਾ ਤਾਂ ਰਾਹ ਆ। ਉਹ ਤੂੰ ਕੱਪੜੇ ਬੰਨ੍ਹ, ਬੇਬੇ ਨਾਲ ਕੱਪੜੇ ਬਣਵਾ। ਮੈਂ ਮਾੜਾ ਮੋਟਰਸਾਈਕਲ ਸਟਾਰਟ ਕਰਦਾ, ਨਹੀਂ ਤੇ ਗੱਲ ਕਾਹਦੇ ਤੇ ਜਾ ਵੜਨੀ। ਬਣਵਾ ਮਾੜੇ ਕੱਪੜੇ, ਹੈਂ।
ਭੈਣੇ, ਰੋਟੀ ਮੈਂ ਬਣਾ ਦਿੰਨੀ ਆ। ਆ,
ਆ ਜਾ, ਆ ਜਾ, ਉਹਦਾ 5 ਮਿੰਟ ਰਹਿ ਗਏ, ਛੇਤੀ ਆ ਭੱਜ ਕੇ। ਚੱਲੀਏ?
ਰੁਕੀਂ, ਰੁਕੀਂ ਭੈਣੇ, ਰੋਟੀ ਤਾਂ ਖਾ ਜਾ। ਲੈ, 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 ਲੈ।
ਘੁੱਗੂ ਬਣਾ ਲਾ, ਘੁੱਗੂ। ਬਣਾ ਲਾ, ਬਣਾ ਲਾ, ਬਣਾ ਲਾ, ਦਬਾ ਦਬ। ਓ ਰੋਕੀਂ ਬਾਈ ਓਏ, ਓ ਰੋਕੀਂ ਓਏ, ਓ ਖੜ ਜਾ।
ਲੋ, ਬੱਸ ਤੇ ਲੰਘ ਗਈ। ਓਹ, ਲੰਘ ਗਈ।
ਲੰਘਾਤੀ ਨਾ ਬੱਸ। ਕਦੋਂ ਦਾ ਕਹੀ ਜਾਂਦਾ, ਟਾਈਮ ਹੋ ਗਿਆ, ਟਾਈਮ ਹੋ ਗਿਆ, ਰੋਟੀ ਖਾਣੀ, ਖਾ ਹੁਣ।
ਮੈਂ ਕੱਲ੍ਹ ਨੂੰ ਵਗ ਜੂੰਗੀ, ਤੁਹਾਡੇ ਲਈ ਰਾਤ ਨੂੰ ਨਾ ਭਿੰਡੀਆਂ ਬਣਾਊਂ।
ਖਬਰਦਾਰ ਜੇ ਭਿੰਡੀਆਂ ਦਾ ਨਾਂ ਲਿਆ, ਭਿੰਡੀਆਂ ਲੰਘਦੀਆਂ ਹੁਣ ਮੇਰੇ।
ਮੈਂ ਸਵੇਰੇ ਲੰਘ ਜੂੰਗੀ ਨਾ।
ਸਵੇਰ ਕਿਤੇ ਹੁਣੀ ਆ ਜਾਣੀ ਆ, 12 ਘੰਟੇ ਪਏ ਸਵੇਰ ਹੋਣ ਚ।
ਓ ਮੈਂਬਰਾ, ਬੱਸ ਕਾਹਦੀ ਲੰਘ ਗਈ, ਤੂੰ ਤਾਂ ਬੌਂਦਲ ਹੀ ਗਿਆ ਓਏ। ਹਾਲੇ ਤਾਂ ਪਰਲੇ ਮੋੜ ਤੇ ਨਹੀਂ ਗਈ ਹੋਣੀ, ਨੱਪ ਦੇ ਰੇਸ।
ਓ ਬਹਿ, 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 ਛੇਤੀ ਬਹਿ, ਬਹਿ ਜਾ।
ਮੈਂ ਕੱਲ੍ਹ ਵਗ
ਓ ਤੂੰ ਬਹਿ ਪਿੱਛੇ, ਕੱਲ੍ਹ ਵਗ, ਬਹਿ ਜਾ, ਪਤਾ ਨਹੀਂ ਕਿੰਨਾ ਕੁ ਉਡੀਕਣ ਡਏ ਹੋਣੇ ਤੇਰੇ ਘਰ ਦੇ ਤੈਨੂੰ। ਬੇਬੇ ਯਾਦ ਕਰਦੇ ਹੋਣੇ ਤੈਨੂੰ। ਓ ਰੋਕ ਲਾ ਵੀਰ ਓਏ। ਓ ਰੋਕ ਲਾ ਇਹਨੂੰ, ਆਪਣੀ ਮਾਂ ਨੂੰ ਰੋਕ ਲਾ। ਓ ਖੱਚੇ।
ਕੱਲ੍ਹ ਵਗ ਜੂੰਗੀ, ਮੈਨੂੰ ਸਿੱਟ ਹੀ ਨਾ ਦਿਓ।
ਵੇਂਹਦੀ ਕੀ ਆ, ਰੇਹੜਾ ਪਾਸੇ ਕਰ, ਬੱਸ ਲੰਘ ਜਾਣੀ ਆ, ਉਤਰ ਥੱਲੇ। ਰੇਹੜਾ ਪਰਾਂ ਕਰ, ਪਰਾਂ ਕਰ ਦੇ। ਘੁਮਾ, ਘੁਮਾ, ਘੁਮਾ।
ਹੋ ਕੀ ਗਿਆ ਤੁਹਾਨੂੰ?
ਚੱਲ ਬੱਸ। ਆ ਜਾ, ਲੇਟ ਕਰਾ ਲੇਂਗੀ, ਬਹਿ, ਬਹਿ, ਬੱਸ ਲੰਘ ਜਾਣੀ ਹੈ, ਬਹਿ ਪਿੱਛੇ। ਰੋਕੀਂ, ਰੋਕੀਂ, ਰੋਕੀਂ ਵੀਰਾ। ਆ ਕੀ?
ਹਵਾ ਨਾਲ।
ਚੱਲ ਕੋਈ ਨਹੀਂ, ਆ ਜਾ, ਆ ਜਾ, ਆ ਜਾ, ਆ ਜਾ। ਓ ਮੈਂ ਤੇਰੇ ਨਾਲ ਰੇਸਾਂ ਨਹੀਂ ਹਾਂ ਲਾਉਣ ਡਿਆ, ਸਵਾਰੀ ਹੀ ਮੇਰੇ ਨਾਲ ਬਹਾਉਣੀ ਸੀ। ਤੇਰੀ ਮੈਂ ਕਰਦਾ ਗੱਲ ਪੰਚਾਇਤ ਨਾਲ। ਚੱਲ, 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 ਤੂੰ ਬਹਿ। ਚੰਗਾ। ਸਤਿ ਸ੍ਰੀ ਅਕਾਲ।
ਨਾ ਨਾ ਭੂਆ, ਰਹਿਣ
ਭੂਆ ਨੂੰ ਮਨਾ ਕਰ ਦੇ, ਚੀਜ਼ੀ ਲੈ ਲਈ।
ਫੜ ਲੈ। ਲੈ ਲੈ ਪੁੱਤ, ਭੂਆ ਪਿਆਰ ਨਾਲ ਦਿੰਦੀ ਹੈ। ਹੈਂ?
ਸਤਿ ਸ੍ਰੀ ਅਕਾਲ। ਚਲੋ ਆਪਾਂ ਪੱਤਾ ਪੀ ਕੇ ਆਉਂਦੇ ਆ।
ਠੀਕ ਆ ਭਾਬੀ, ਫੇਰ ਚੰਗਾ।
ਲੱਗਦੀ ਸਤਿ ਸ੍ਰੀ ਅਕਾਲ ਦੀ, ਅੱਗੇ ਤੱਕ ਵੀ ਨਹੀਂ ਆਈ ਛੱਡਣ।
ਬੇਬੇ।
ਪੁੱਤ, ਚਾਰ ਕੁ ਦਿਨ ਹੋਰ ਲਾ ਜਾਂਦੀ, ਤੇਰੇ ਨਾਲ ਬਾਹਲਾ ਹੀ ਚਿੱਤ ਲੱਗਿਆ ਹੋਇਆ ਸੀ ਮੇਰਾ।
ਰਹਿ ਤਾਂ ਜਾਂਦੀ ਬੇਬੇ, ਉਹ ਪਤਾ ਨਹੀਂ ਘਰ ਦਾ ਕੀ ਹਾਲ ਹੋਣਾ ਨਾ ਪਿੱਛੋਂ। ਕਿਰਨਾ ਵੀ ਨਿਆਣੀ ਹੈ, ਨਾਲੇ ਬੇਬੇ ਤੋਂ ਵੀ ਹੁਣ ਕੰਮ ਨਹੀਂ ਹੁੰਦਾ।
ਆਹੋ ਪੁੱਤ, ਇੱਥੇ ਤੁਸੀਂ ਦੋਵੇਂ ਜਿਵੇਂ ਮਰਜ਼ੀ ਸੀ, ਉੱਥੇ ਦੋਏ ਭੈਣਾਂ ਪਿਆਰ ਨਾਲ ਰਹੋ।
ਫਿਕਰ ਨਾ ਕਰ ਬੇਬੇ, ਮੈਂ ਤਾਂ ਕੁਝ ਹੋਰ ਹੀ ਸੋਚੀ ਬੈਠੀ ਆ। ਮੈਂ ਤਾਂ ਬਸ ਇਹਨਾਂ ਨੂੰ ਜਾ ਕੇ ਕਹਿ ਦੇਣਾ ਕਿ ਮੈਨੂੰ ਮੇਰਾ ਜਵਾਕ ਜੰਮ ਕੇ ਦੇ ਦਿਓ, ਫਿਰ ਭਾਵੇਂ ਮੈਨੂੰ ਤੇ ਮੇਰੇ ਪੁੱਤ ਮੱਲ ਨੂੰ ਖੇਤ ਕੋਠਾ ਪਾ ਦਿਓ, ਆਪਾਂ ਕੱਟ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ।
ਨਾ ਪੁੱਤ ਨਾ, ਐ ਨਾ ਕਹਿ ਦੀਂ ਉੱਥੇ ਜਾ ਕੇ, ਤੂੰ ਤਾਂ ਉਸ ਘਰ ਦੀ ਮਾਲਕਣ ਐ, ਮਰ ਜਾਣਗੇ ਤੇਰੇ ਬਿਨਾਂ। ਨਾਲੇ ਤੂੰ ਵੱਡੀ ਐ, ਸਿਆਣੀ ਐ ਮੇਰੀ ਧੀ, ਛੋਟੀ ਨੂੰ ਵੀ ਤਾੜ ਕੇ ਰੱਖੀਂ, ਮਿਲ ਕੇ ਰਹੋ ਦੋਏ ਭੈਣਾਂ।
ਠੀਕ ਆ ਬੇਬੇ। ਚੰਗਾ, ਜਾ ਕੇ ਦੇਖਦੀ ਆ ਫਿਰ ਘਰ ਦਾ ਹਾਲ ਕਿਵੇਂ ਆ।
ਕੁੜੇ, ਇੱਥੇ ਬੈਠੀ ਆ? ਅੱਛਾ, ਤਾਲਾ ਲੱਗਿਆ ਐ। ਫਿਲਮ ਫੁਲਮ ਵੇਖਣ ਗਏ ਹੋਣੇ ਆ, ਜਾਂਦੇ ਰਹਿੰਦੇ ਆ ਕਿ।
ਬੇਬੇ ਵੀ?
ਲੈ ਬੇਬੇ, ਬੇਬੇ ਤਾਂ ਸਾਰਿਆਂ ਤੋਂ ਅੱਗੇ, ਉੱਚੀ ਅੱਡੀ ਵਾਲੇ ਸੈਂਡਲ ਪਾਉਂਦੀ ਊ। ਅਗਲੀ ਨੇ ਫਿਲਮਾਂ ਦੇ ਚੱਕਰ 'ਚ ਤਿੰਨ ਚਾਰ ਭੋਗ ਛੱਡਤੇ ਨੇ। ਕਹਿੰਦੀ ਬੇਬੇ।
ਮਿੱਠੂ, ਤੈਨੂੰ ਕੀ ਹੋ ਗਿਆ?
ਮਿੱਠੂ ਹੁਣ ਬਦਲ ਗਿਆ ਚਾਚੀ।
ਚਾਚੀ?
ਹਾਂ ਚਾਚੀ ਹਾਂ, ਉਹੀ ਤੂੰ ਐ, ਉਹੀ ਮੈਂ ਆ। ਨਾ ਤੇਰਾ ਕੁਝ ਬਣਿਆ, ਨਾ ਤੂੰ ਮੇਰਾ ਕੁਝ ਬਣਨ ਦਿੱਤਾ। ਹੁਣ ਮੈਂ ਪੜ੍ਹ ਲਿਖ ਕੇ ਆਪਣੀ ਤਕਦੀਰ ਬਣਾਊਂਗਾ। ਕਦੋਂ ਤੱਕ ਗੈਰਾਂ ਦੇ ਘਰਾਂ ਵੱਲ ਦੇਖਦੇ ਰਵਾਂਗੇ? ਚੱਲ ਮੰਮੀ, ਚੱਲੀਏ, ਘਰੇ ਜਾ ਕੇ ਪੜ੍ਹਾਈ ਵੀ ਕਰਨੀ ਆ।
ਓ ਬੱਲੇ ਬੱਲੇ, ਪ੍ਰਾਹੁਣੇ ਆ ਗਏ ਹੈਂ?
ਕੁੜੇ ਫੋਟ, ਅੱਜ ਤਾਂ ਸ਼ਨੀਵਾਰ ਹੈ, ਅੱਜ ਕਾਹਤੋਂ ਆ ਗਈ? ਅੱਜ ਦੇ ਦਿਨ ਨਹੀਂ ਆਈਦਾ ਹੁੰਦਾ ਰਿਸ਼ਤੇਦਾਰਾਂ ਦੇ।
ਬੇਬੇ, ਉਹਦਾ ਆਪਣਾ ਹੀ ਤੇ ਘਰ ਆ।
ਲੈ ਆਪਾਂ ਤਾਂ ਗੇਟ ਤੇ ਹੀ ਲੱਗ ਗਏ। ਯਾਰ ਤੂੰ ਐਂ ਕਰ, ਚਾਬੀ ਦੇ, ਗੇਟ ਖੋਲੀਏ।
ਚਾਬੀ ਇਹਦੇ ਕੋਲ ਹੀ ਹੈ ਭਾਈ।
ਲਓ ਭਾਈ, ਖੋਲੋ ਗੇਟ।
ਮੈਨੂੰ ਤਾਂ ਫਿਲਮ 'ਚ ਉਹ ਗੱਲ ਬਹੁਤ ਚੰਗੀ ਲੱਗੀ ਜਦੋਂ ਪਾਰੂ ਰਾਹੁਲ ਨੂੰ ਕਹਿੰਦੀ ਹੈ ਨਾ, "ਬੇ ਰਾਹੁਲ, मैं सब कुछ छोड़ छाड़ कर तेरे पास आ गई हूँ, अब तू मुझे बना ले।"
ਰਾਹੁਲ ਵੀ ਤੇ ਅੱਗੋਂ ਅੜ ਗਿਆ ਨਾ। ਉਹ ਕਹਿੰਦਾ, "तुम फिक्र मत करो, तुम्हारे लिए मैं अपनी जान भी दे दूंगा, ਕੱਲੇ ਕੱਲੇ को ਭੂੰਦ ਕੇ रख दूंगा।" ਦੁਕ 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 ਦੁਕ। ਉਹ ਬੱਲੇ ਬੇਬੇ ਤੇਰੇ ਆ, ਦੁਬਾਰਾ ਫਿਰ ਕਰੀਂ। ਦੁਕ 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 ਦੁਕ।
राहुल वर्मा, ये तुमने क्या कह दिया? अगर एक भी ਅੱਖਰ मुंह से निकाला तो मेरी मरी का मुंह देखोगे।
ये क्या कह दिया तूने राहुल? तुम्हें मेरी कसम, जो आगे बोले तो।
ਯਾਰ, ਕਿਹੜੀਆਂ ਗੱਲਾਂ 'ਚ ਪੈ ਗਏ? ਪ੍ਰਾਹੁਣੇ ਆਏ ਆ, ਚਾਹ ਚੂ ਧਰੋ।
ਮੈਂ ਬਣਾਉਣੀ ਆ ਚਾਹ।